ਤੁਹਾਡਾ ਮਕਸਦ ਬੜਾ ਬਿਲਕੁਲ ਪਿਓਰ ਆ।
ਮੇਰੀ ਦੌੜ ਹੀ ਨਹੀਂ ਕਿਸੇ ਨਾਲ, ਮੇਰੀ ਦੌੜ ਹੈ ਹੀ ਨਹੀਂ ਕਿਸੇ ਨਾਲ।
ਉਹਨਾਂ ਲੋਕਾਂ ਦੀ ਦੌੜ ਛੋਟੀ ਹੁੰਦੀ ਆ ਜਿਹੜੇ ਆਪਣੇ ਆਪ ਨੂੰ ਪੁੱਠੇ ਤਰੀਕੇ ਨਾਲ ਵਾਇਰਲ ਕਰਦੇ ਆ, ਠੀਕ ਹੈ ਨਾ।
ਜੀ ਹਾਂਜੀ,
ਤੇ ਉਹ 121 ਸਾਲ ਬਾਅਦ ਜਦੋਂ ਦੁੱਧ ਕੱਢਿਆ, ਉਹ ਕੱਚੇ ਦਾ ਕੱਚਾ।
ਬਿਲਕੁਲ।
ਗੱਡੀ ਦੇਖੀ।
ਮੈਂ ਖੜੇ ਤੁਹਾਨੂੰ ਪਹਿਚਾਣ ਲਿਆ।
ਅੱਛਾ।
ਜਦੋਂ ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ ਆ, ਕਿਸੇ ਵੀ ਗੁਰੂ ਪੀਰ ਨੂੰ ਤੁਸੀਂ ਧਿਆਉਂਦੇ ਆ ਨਾ, ਤੇ ਉਹ ਸਹਾਈ ਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ,
ਕੀ ਸੇਵਾ ਕਰੀਏ ਤੁਹਾਡੀ? ਹੋਰ ਦਰਸ਼ਨ ਹੋ ਗਏ ਭਾਜੀ, ਦਰਸ਼ਨ ਮੇਲੇ ਹੋਈ ਜਾਣੇ, ਇਹ ਬਹੁਤ ਆ ਹਨਾ।
ਆ ਤੁਸੀਂ ਸੁਣਾਓ ਜੀ। ਹੋਰ ਕੀ।
ਹਾਂਜੀ,
ਸਾਡੀ ਤਾਂ ਰੂਹ ਦੀ ਖੁਰਾਕ ਹੀ ਇਹ ਆ ਭਾਜੀ, ਹਨਾ।
ਇਹ ਤਾਂ ਹੈ ਹੀ ਹੈ ਜੀ।
ਕੁੜੀਆਂ ਦੀ ਨਾਲ ਸ਼ਾਹ ਤਲਾਈਆਂ ਦੀ।
ਬਹਿ ਜਾਓ ਭਾਈ। ਸ਼ਾਹ ਤਲਾਈ ਦੀ ਆ, ਹਾਂਜੀ ਹਾਂਜੀ, ਉਹ ਪਿਛਲੇ ਹਫਤੇ ਦੀ ਫਰਾਈਡੇ ਦੀ।
ਹਾਂਜੀ, ਉਹ ਗੁੜੀਆਂ ਮਿਲੀਆਂ ਦੀਆਂ।
ਹਾਂਜੀ,
ਅਸੀਂ ਹੁਣ ਜਾ ਰਹੇ ਹਾਂ ਬਾਬਾ ਜੀ।
ਤੁਸੀਂ ਗੱਡੀ ਦੇਖ ਕੇ ਰੁਕੇ ਆ?
ਹਾਂਜੀ, ਤੁਹਾਨੂੰ ਦੇਖ ਲਿਆ ਜੀ।
ਹਾਂਜੀ ਹਾਂਜੀ, ਐਕਚੁਅਲੀ ਤੁਹਾਨੂੰ ਦੇਖ ਲਿਆ ਸੀਗਾ, ਮੈਂ ਕਿਹਾ ਯਾਰ ਵੀਰ ਜੀ ਉਹੀ ਲੱਗ ਰਹੇ ਨੇ ਆਪਾਂ ਨੂੰ।
ਅੱਛਾ ਜੀ,
ਫਿਰ ਮੈਂ ਗੱਡੀ ਵੱਲ ਨਿਗਾਹ ਮਾਰੀ ਤਾਂ Great Telecast ਲਿਖਿਆ ਹੋਇਆ ਸੀ।
ਇਹ ਕਿਆ ਬਾਤ।
ਤੇ ਅਸੀਂ ਲੁਧਿਆਣੇ ਤੋਂ ਹਾਂ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ? ਲੁਧਿਆਣੇ ਤੋਂ ਨਾ।
ਹਾਂਜੀ, ਬਾਬਾ ਜੀ ਦੇ ਜਾ ਰਹੇ ਹਾਂ ਸ਼ਾਹ ਤਲਾਈਆਂ ਦਰਸ਼ਨ ਵਾਸਤੇ।
ਅੱਛਾ ਅੱਛਾ, ਚਲੋ ਬਹੁਤ ਵਧੀਆ ਵੀਰੇ, ਜਿਹੜਾ ਆਹ ਪਿਆਰ ਆ ਨਾ, ਇਹ ਸਾਨੂੰ ਬੂਸਟ ਕਰਦਾ।
ਬਹੁਤ ਜੀ ਬਹੁਤ।
ਮੈਂ ਹਰ ਵੀਡੀਓ 'ਚ ਇਹੀ ਕਹਿ ਕੇ ਕਹਿੰਦਾ
ਮੈਂ ਤਕਰੀਬਨ ਤੁਹਾਡੀ ਸਾਰੀਆਂ ਵੀਡੀਓ ਦੇਖਦਾ ਮੈਂ, ਟੈਲੀਕਾਸਟ ਜਿਹੜਾ ਤੁਹਾਡਾ ਚੱਲ ਰਿਹਾ।
Great Telecast.
ਹਾਂਜੀ, ਔਰ ਬਕਾਇਦਾ ਜੂਨਾਗੜ੍ਹ ਦੀਆਂ ਵੀਡੀਓ ਸੀ ਤੁਸੀਂ ਪਾਈਆਂ, ਉਹ ਵੀ ਅਸੀਂ ਸਾਰੀਆਂ ਦੇਖੀਆਂ ਨੇ।
ਹਾਂਜੀ,
ਔਰ ਜੋ ਵੀ ਤੁਹਾਡੀ ਨਵੀਂ ਵੀਡੀਓ ਜਿੱਦਾਂ ਵੀ ਪੈਂਦੀ ਆ, 2-4 ਘੰਟੇ ਬਾਅਦ ਜ਼ਰੂਰ ਦੇਖੀ ਦੀ ਆ।
ਅਰੇ ਕਿਆ ਬਾਤ, ਅਰੇ ਕਿਆ ਬਾਤ।
ਵਧੀਆ ਗੱਲ ਆ, ਜਾਣੂ ਕਰਵਾਉਣੇ ਤੁਸੀਂ ਸਾਰੀ ਦੁਨੀਆ ਨੂੰ ਕਰਵਾਉਂਦੇ ਆ।
ਹਾਂਜੀ, ਜਾਣਕਾਰੀ ਸੰਗਤ ਨੂੰ ਪਹੁੰਚ ਰਹੀ ਆ, ਬਹੁਤ ਵਧੀਆ ਜੀ।
ਘਰ ਬੈਠੇ ਬੈਠੇ ਸਾਨੂੰ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਮਿਲ ਸਕਦੀ, ਤੁਸੀਂ ਆਪਣੇ ਜਰੀਏ ਲੋਕ ਵਧੀਆ ਅਵੇਅਰਨੈਸ ਕਰਦੇ ਪਏ ਆ, ਵਧੀਆ ਢੰਗ ਨਾਲ ਦੱਸਦੇ ਪਏ ਆ।
ਬਹੁਤ ਚਲੋ ਜੀ, ਮੈਂ ਕਹਿੰਦਾ ਉਸ ਪ੍ਰਮਾਤਮਾ ਦੀ ਕਿਰਪਾ ਆ,
ਬਾਬਾ ਜੀ,
ਬਿਲਕੁਲ ਬਿਲਕੁਲ ਜੀ, ਛੋਟੀ ਜੀ ਕੋਸ਼ਿਸ਼ ਆ।
ਉਹਨੇ ਚਰਨੀ ਲਾਇਆ ਨਾ।
ਦੇਖੋ ਕਿੰਨੀਆਂ ਸੰਗਤਾਂ ਵਿਦੇਸ਼ਾਂ 'ਚ ਬੈਠੀਆਂ, ਉਹਨਾਂ ਸਿਰਫ ਬਾਬਾ ਜੀ ਦੇ ਗੁਰੂਨਾ ਝਾੜੀ ਮੰਦਿਰ ਦਾ ਪਤਾ, ਜਾਂ ਉਹਨਾਂ ਨੂੰ ਰੋਟੀ ਲੱਸੀ ਮੰਦਿਰ ਦਾ ਪਤਾ, ਜਾਂ ਸਿੱਧਾ ਦਿਓਟ ਸਿੱਧ ਗੁਫਾ ਦਾ ਪਤਾ।
ਜੀ ਜੀ
ਤੁਸੀਂ ਉਹ
ਜੀ ਜੀ,
ਜਿਵੇਂ ਰਤਨੋ ਮਾਤਾ ਦਾ ਘਰ ਦਿਖਾ ਲਿਆ ਤੁਸੀਂ, ਠੀਕ ਆ, ਉਹ ਚੀਜ਼ ਨਵੀਂ ਆ ਨਵੀਆਂ ਸੰਗਤਾਂ ਵਾਸਤੇ।
ਸਮਾਧੀ ਵਾਲੀ ਵੀ ਦਿਖਾਈ ਸੀਗੀ।
ਜਾਂ ਜਿਵੇਂ ਜਿੱਥੇ ਸਮਾਧੀ ਸਥਲ ਬਣੇ ਹੋਏ ਨੇ ਮਹੰਤਾਂ ਦੇ,
ਇਹਦੀ ਸਾਰੀਆਂ ਵੀਡੀਓ ਦੇਖਦੇ ਆ।
ਹਾਂ, ਦੇਖਿਆ, ਅਸੀਂ ਦੇਖਿਆ, ਅਸੀਂ ਦੇਖਿਆ ਸਾਰੀਆਂ ਤੁਹਾਡੀਆਂ।
ਤਕਰੀਬਨ ਬੌਲੀ ਸਥਾਨ ਆ ਜਿੱਥੇ ਬਣਿਆ ਹੋਇਆ, ਜਿੱਥੇ ਬਾਬਾ ਜੀ ਦਾ ਜਲ ਆਉਂਦਾ। ਔਰ ਸਪੈਸ਼ਲੀ ਤੁਹਾਡੀ ਉਹ ਵੀਡੀਓ ਜਿਹੜੀ ਤੁਸੀਂ ਰਾਤ ਨੂੰ 2:30-3 ਵਜੇ ਸ਼ੂਟ ਕੀਤੀ ਸੀ, ਉਹ ਵੀਡੀਓ।
ਅਰੇ ਅੱਛਾ, ਉਹਦੇ ਵਿੱਚ ਤਾਂ ਨਾ ਇਦਾਂ ਦੀ ਪੰਡਤ ਜੀ, ਅਰੇ ਇੱਧਰ ਆ ਜਾ ਮੇਰਾ ਭਰਾ, ਤੂੰ ਵੀ ਆ ਜਾ। ਉਹਦੇ ਵਿੱਚ ਪੰਡਤ ਜੀ ਉਹਨੀ ਤਾਂ ਯੂਜ਼ ਟੂ ਆ ਨਾ, ਤੇ ਅਸੀਂ ਆਲਰੇਡੀ ਉਹ ਸਾਰੀ ਰਾਤ ਦੇ ਜਿੱਦਾਂ ਪਹਿਲਾਂ ਗੁਫਾ ਦੇ ਦਰਸ਼ਨ ਕੀਤੇ, ਉਸ ਤੋਂ ਬਾਅਦ ਅਸੀਂ ਆ ਗਏ ਸ਼ਾਹ ਤਲਾਈ।
ਹਾਂਜੀ ਹਾਂਜੀ ਹਾਂਜੀ
ਸ਼ਾਹ ਤਲਾਈ ਆ ਕੇ ਸੱਜਣ ਬੇਲੀ ਹੋਰ ਵੀ ਆਏ ਸੀ ਮੇਰੇ ਭਰਾ, ਤੇ ਵਿੱਕੀ ਭਾਜੀ ਆ ਸਾਡੇ ਬੁੱਲੋਵਾਲ ਤੋਂ, ਉਹ ਟਰੈਕਟਰਾਂ ਨੂੰ ਐਂਪਲੀਫਾਇਰ ਫਿੱਟ ਕਰਦੇ, ਉਹ ਵੀ ਆਏ ਹੋਏ ਸੀਗੇ।
ਹਾਂਜੀ ਹਾਂਜੀ ਜੀ। ਅੱਛਾ ਜੀ।
ਉਹਨਾਂ ਦੇ ਨਾਲ ਫਿਰ ਉੱਥੇ ਬੈਠੇ ਗੱਲਾਂ ਬਾਤਾਂ ਕੀਤੀਆਂ ਰੱਬ ਦੀਆਂ। ਉਸ ਤੋਂ ਬਾਅਦ ਸੁੱਤੇ ਨਹੀਂ ਅਸੀਂ ਸਾਰੀ ਰਾਤ। ਮੈਂ ਕਿਹਾ ਜੇ ਅਸੀਂ ਸੌਂ ਗਏ ਨਾ, ਤੜਕੇ 2 ਵਜੇ ਜਾਗ ਖੁੱਲਣੀ ਨੀ ਗੀ।
ਫਿਰ ਉਹ ਮੌਕਾ ਨਿਕਲ ਜਾਣਾ। ਬਿਲਕੁਲ,
ਉਹ ਫਿਰ ਉਦਾਂ ਹੀ ਆਉਣ ਨੂੰ ਚਲੇ ਗਏ।
ਬਹੁਤ ਸੋਹਣਾ ਸੀਗਾ ਜੀ ਉਹ।
ਤੇ ਉਹ ਫਿਰ ਇੱਕ ਤਾਂ ਜਾਣਾ ਆਉਣਾ, ਉਹ ਬਿਨਾਂ ਰੁਕੇ ਚੱਲਦੇ ਆ ਪੰਡਤ ਜੀ, ਤੇ ਉਹ ਫਿਰ ਸਾਹ ਵੀ ਬਹੁਤ
ਹਾਂਜੀ ਹਾਂਜੀ, ਬਿਨਾਂ ਰੁਕੇ ਚ। ਹਾਂਜੀ ਹਾਂਜੀ। ਔਰ
ਹਾਂ, ਬਿਲਕੁਲ ਬਿਲਕੁਲ।
ਚੜ੍ਹਿਆ,
ਹਾਂ,
ਉਸ ਰਸਤੇ ਵਿੱਚ ਲਾਈਟ ਵੀ ਹੈ ਨਹੀਂ, ਲਾਈਟ ਵੀ ਹੈ ਨਹੀਂ ਜੀ।
ਲਾਈਟ ਵੀ ਨੇ। ਯਾਰ
ਦਿਨੇ ਜਾਣਾ ਤਾਂ ਇੱਕ ਅਲੱਗ ਹੀ ਗੱਲ ਆ, ਪਰ ਰਾਤ ਨੂੰ
ਬਹੁਤ ਯਾਨੀ ਕਿ ਨਾ ਲੋਕਾਂ ਨੂੰ ਜਾਣਕਾਰੀ ਉਹਦੇ ਬਾਰੇ ਘੱਟ ਆ।
ਹਾਂਜੀ,
ਯਾਨੀ ਕਿ ਕਈ ਲੋਕਾਂ ਨੂੰ ਬਾਬਾ ਜੀ ਨੂੰ ਜਿਹੜੇ ਦਰਬਾਰ ਤੇ ਜਾਂਦੇ ਨੇ, ਕਈਆਂ ਨੂੰ ਉਹਦੇ ਬਾਰੇ ਬਹੁਤ ਜਾਣਕਾਰੀ ਘੱਟ ਆ।
ਇਹ ਕਿਹੜੀ ਜਗ੍ਹਾ ਦੀ? ਜਿੱਦਾਂ ਬੋਲੀ ਦੀ ਕਹਿੰਦੇ ਆ।
ਜਿੱਦਾਂ ਹੁਣ ਕਿਤੇ, ਹਾਂ, ਬੋਲੀ ਦੀ ਗੱਲ ਕਰਦੇ ਆ, ਕਈ ਲੋਕਾਂ ਨੂੰ ਬਹੁਤ ਜਾਣਕਾਰੀ ਘੱਟ ਆ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਮੰਨਣਾ ਹੈ ਵੀ ਬਾਬਾ ਜੀ ਦੇ ਦਰਬਾਰ ਤੇ ਆਏ, ਗੁਫਾ ਦੇ ਦਰਸ਼ਨ ਕੀਤੇ, ਲਗਭਗ ਵਾਪਸੀ ਕਰਦੇ ਆ ਉੱਥੋਂ,
ਹਾਂਜੀ ਹਾਂਜੀ, ਬੌਲੀ ਸਥਾਨ ਦੇ।
ਜੀ ਜੀ ਜੀ
ਠੀਕ ਹੈ ਨਾ। ਮੇਰੇ ਖਿਆਲ 'ਚ ਕਾਫੀ ਲੋਕਾਂ ਨੂੰ ਜਾਣ ਕੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਦਾ ਮਾਧਿਅਮ ਰਾਹੀਂ ਆਪਣੇ ਦਿਖਾਉਂਦੇ ਆ, ਜਦੋਂ ਉਹ ਫਿਰ ਲੋਕਾਂ 'ਚ ਤਾਂਘ ਪੈਦਾ ਹੋ ਜਾਂਦੀ ਵੀ ਯਾਰ ਇਹ ਚੀਜ਼ ਨੂੰ ਦਿਖਾਈ ਹੈ ਨਾ, ਵੀ ਅਸੀਂ ਵੀ ਦਰਬਾਰ ਦੇਖ ਕੇ ਵੀ ਹੈ ਕਿੱਥੇ ਆ ਇਹ।
ਜੀ, ਦੇਖ ਕੇ ਕਿਆ ਬਾਤ ਹੈ, ਕਿਆ।
ਨਹੀਂ, ਬਹੁਤ ਵਧੀਆ ਗੱਲ ਆ, ਕਿਸੇ ਵੀ ਸਥਾਨ ਬਾਰੇ ਆਪਾਂ ਜਾਣੂ ਕਰਵਾਉਂਦੇ ਕਿਸੇ ਸੰਗਤ ਨੂੰ, ਬੰਦੇ ਨੂੰ, ਕਿਸੇ ਨੂੰ ਵੀ ਹੈ, ਉਹਨੂੰ ਇੱਕ ਦੇਖੋ, ਦਰਬਾਰ ਤੇ ਆਨੇ ਆ, ਦਰਬਾਰ ਤੇ ਆ ਕੇ ਵੀ ਸਾਨੂੰ ਚੀਜ਼ ਬਾਰੇ ਨਹੀਂ ਪਤਾ ਵੀ ਆਹ ਦਰਬਾਰ ਤੇ ਵੀ ਆਹ ਚੀਜ਼ ਹੈਗੀ ਆ,
ਜੀ ਜੀ ਕੀ ਬਾਤ।
ਹਾਂਜੀ, ਜਿਵੇਂ ਇੱਕ ਕਾਫੀ ਤਾਂ
ਠੀਕ ਹੈ ਨਾ। ਕਈ ਕਈ ਬਾਬਾ ਦੇ ਦਰਬਾਰ ਤੇ ਆਉਂਦੇ, ਸ਼ਾਹ ਤਲਾਈ ਆਉਂਦੇ, ਮਾਤਾ ਜੀ ਦੇ ਦਰਬਾਰ ਮੰਦਿਰ ਤੇ ਕਰਾ ਕੇ ਮੁੜੇ। ਮਾਤਾ ਰਤਨੋ ਦਾ ਵੀ ਸਥਾਨ ਹੈਗਾ, ਘਰ ਹੈਗਾ ਆ, ਤੁਸੀਂ ਉਹਨਾਂ ਬਾਰੇ ਦੱਸਦੇ, ਕਈਆਂ ਨੂੰ ਅੱਜ ਤੱਕ ਨਹੀਂ ਪਤਾ।
ਹਾਂ,
ਨਵੀਂ ਚੀਜ਼ ਹੋ ਗਈ।
ਇੱਦਾਂ ਹੁੰਦੀ ਭਾਜੀ, ਜਦੋਂ ਨਾ ਸਾਨੂੰ ਕਿਸੇ ਚੀਜ਼ ਦੀ ਭੁੱਖ ਹੋਵੇ, ਫਿਰ ਉਹ ਚੀਜ਼ ਤੁਸੀਂ ਲੱਭ ਲੈਂਦੇ ਕਿਤੇ ਨਾ ਕਿਤੇ, ਹਨਾ।
ਹਾਂਜੀ ਹਾਂਜੀ ਹਾਂ, ਲੱਭ ਲੈਂਦੇ ਆ ਜੀ। ਤੇ
ਭੁੱਖ, ਪਹਿਲੀ ਗੱਲ ਤੁਹਾਡੇ ਅੰਦਰ ਭੁੱਖ ਹੋਣੀ ਚਾਹੀਦੀ ਇਸ ਚੀਜ਼ ਦੀ ਨਾ।
ਹਾਂ, ਬਿਲਕੁਲ ਬਿਲਕੁਲ ਜੀ। ਸਾਨੂੰ ਬੜੀ ਨਾ ਇਸ ਚੀਜ਼ ਦੀ ਖੁਸ਼ੀ ਹੁੰਦੀ ਆ, ਦੇਖੋ ਜਦੋਂ ਤੁਸੀਂ ਸਾਨੂੰ ਮਾਧਿਅਮ ਕੋਈ ਵੀ ਹੋਵੇ, ਚਾਹੇ ਤੁਸੀਂ ਆ ਜਾਂ ਕੋਈ ਵੀ ਮਾਧਿਅਮ ਆ, ਕਿਸੇ ਵੀ ਮਾਧਿਅਮ ਰਾਹੀਂ ਸਾਨੂੰ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਤਾ ਚੱਲਦਾ ਵੀ ਆਹ ਚੀਜ਼ ਵੀ ਹੈਗੀ ਆ, ਸਾਡਾ ਮਨ ਵੀ ਖੁਸ਼ ਹੁੰਦਾ ਹੈ ਵੀ ਬਾਬਾ ਜੀ ਦੀ ਵੀ ਇੱਕ ਹਿਸਟੋਰੀਕਲ ਚੀਜ਼ ਹੋਰ ਹੈਗੀ ਆ, ਕਿਉਂਕਿ ਹਾਂ ਬਿਲਕੁਲ ਬਿਲਕੁਲ।
ਤੇ ਜੀ ਜੀ, ਕੋਈ ਵੀ ਕੋਈ ਵੀ ਕੋਈ ਵੀ। ਜੀ ਜੀ, ਬਹੁਤ ਕੁਛ ਆ ਭਾਜੀ, ਬਹੁਤ ਕੁਛ, ਬੈਕ ਟੂ ਬੈਕ ਬਹੁਤ ਕੁਛ ਆਊਗਾ।
ਹੁਣ
ਇਦਾਂ ਹੁੰਦੇ ਆ ਭਾਜੀ, ਕੁਛ ਰੁਝੇਵੇਂ ਆ ਆਪਣੇ ਨਾ ਵੀ ਨਾਲ ਨਾਲ ਫੈਮਿਲੀ ਵੀ ਆ, ਉਹ ਵੀ ਦੇਖਣਾ ਹੁੰਦਾ, ਤੇ ਉਹਦੇ ਵਿੱਚੋਂ ਟਾਈਮ ਕੱਢ ਕੇ ਵੀ ਚੱਲੀ ਜਾਂਦਾ ਆ।
ਬਿਲਕੁਲ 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 ਬਿਲਕੁਲ। ਹਾਂ,
ਟਾਈਮ ਟੂ ਟਾਈਮ ਹੋਰ ਬਹੁਤ ਵਧੀਆ ਵਧੀਆ ਚੀਜ਼ਾਂ ਆਉਣਗੀਆਂ, ਬਹੁਤ ਵਧੀਆ ਵਧੀਆ ਬਲੌਗ ਆਉਣਗੇ।
ਤੇ ਇਹ ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਐਦੇ ਤੁਹਾਨੂੰ ਲੋਕਾਂ ਤੱਕ ਇਹ ਸਾਰਾ ਕੁਝ ਦਿਖਾਉਣ ਦੀ ਹਿੰਮਤ ਬਖਸ਼ੇ, ਠੀਕ ਹੈ ਨਾ, ਆਪਣੇ
Thank you, thank you, thank you.
ਤੁਹਾਡਾ ਨਵਾਂ ਬਲੌਗ ਜਿਹੜਾ ਤੁਸੀਂ ਗੱਲ ਕੀਤੀ ਸੀਗੀ ਆ ਰਿਹਾ, ਜਿਹਦੇ ਵਿੱਚ ਬਾਬਾ ਜੀ ਦੀ ਸੰਪੂਰਨ ਕਥਾ ਦੱਸਣ ਜਾ ਰਹੇ ਹੋ,
ਆਪਣੇ ਚੈਨਲ ਰਾਹੀਂ ਜਿੱਦਾਂ ਵੀ ਆ। ਤੇ
ਹਾਂ, ਬਿਲਕੁਲ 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 ਬਿਲਕੁਲ, ਕੋਸ਼ਿਸ਼ ਆ ਜੀ, ਇੱਕ ਸਟਾਰਟ ਕਰਾਂਗੇ।
ਚਾਰ ਯੁੱਗਾਂ ਦਾ ਉਹਨਾਂ ਦਾ ਜਨਮ ਤੇ। ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜਾਣਕਾਰੀ ਹੈ ਜੀ।
ਦੇਖੋ, ਜਿੰਨੀ ਤੁਹਾਡੀ ਨੌਲੇਜ ਆ, ਤੁਸੀਂ ਆਪਣਾ ਵੱਧ ਚੜ੍ਹ ਕੇ ਦੱਸ ਰਹੇ ਆ, ਠੀਕ ਹੈ ਨਾ।
ਜੀ ਜੀ
ਜਿੰਨਾ ਤੁਸੀਂ ਦੱਸੋਗੇ, ਕੁਛ ਸਾਡੀ ਕੋਸ਼ਿਸ਼ ਵੀ ਐਡ ਹੋਊਗੀ ਵੀ ਭਾਈ ਨੇ ਜਿੰਨਾ ਦੱਸਿਆ ਆ, ਕੁਛ ਅਸੀਂ ਇਹਦੇ ਬਾਰੇ ਵੀ ਅਸੀਂ ਵੀ ਇਨਵੈਸਟੀਗੇਸ਼ਨ ਕਰੀਏ, ਠੀਕ ਹੈ ਨਾ।
ਜੀ, ਬਿਲਕੁਲ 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 ਬਿਲਕੁਲ
ਕੁਝ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਤੁਸੀਂ ਦੱਸਿਆ ਆ, ਅਸੀਂ ਉੱਥੇ ਸਥਾਨ ਤੇ ਜਾ ਕੇ ਅਸੀਂ ਵੀ ਜਾਣ ਪਛਾਣ ਕਰੀਏ ਵੀ ਇਹ ਚੀਜ਼ ਹੈ ਕੀ ਆ।
ਭਾਜੀ, ਬਿਲਕੁਲ ਬਿਲਕੁਲ
ਸਾਨੂੰ ਰਸਤਾ ਤਾਂ ਮਿਲ ਗਿਆ ਨਾ ਤੁਹਾਡੇ ਜ਼ਰੀਏ ਵੀ ਆਹ ਚੀਜ਼ ਹੈਗੀ ਆ। ਬਾਕੀ ਥੋੜੀ ਥੋੜੀ ਡਿਊਟੀ ਸਾਡੀ ਬਣ ਜਾਂਦੀ ਆ, ਅਸੀਂ ਵੀ ਜਾ ਕੇ ਉਹ ਸਥਾਨ ਦੇਖੀਏ, ਠੀਕ ਹੈ ਨਾ।
ਬਿਲਕੁਲ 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 ਭਾਜੀ। ਦੇਖੋ, ਇਦਾਂ ਹੁੰਦੀ ਆ ਭਾਜੀ, ਇਹ ਕਰਨ ਕਰਾਉਣ ਵਾਲਾ ਉਹ ਆਪੇ ਹੀ ਆ, ਹਨਾ।
ਬਿਲਕੁਲ ਬਿਲਕੁਲ ਜੀ।
ਅੱਜ ਸਬੱਬ ਐਸਾ ਬਣਿਆ, ਬਲੌਗ ਪੂਰਾ ਆਊਗਾ, ਮੈਂ ਰੈਡੀ ਕਰਿਆ ਆ।
ਹਾਂਜੀ, ਠੀਕ ਹੈ,
ਬਿਲਕੁਲ ਬੜਸਰ ਦੇ ਲਾਗੇ ਇੱਕ ਸ਼ਿਵ ਮੰਦਿਰ ਆ, ਉਹ ਪੁਰਾਣਾ ਗੁਫਾ ਆ ਉੱਥੇ, ਔਰ ਉੱਥੇ ਤੁਸੀਂ ਜਾਓਗੇ, ਇਹੋ ਜਿਹੇ ਉਹ ਚੀਜ਼ਾਂ ਆ, ਤੁਸੀਂ ਸੋਚੋਗੇ ਵੀ ਅਸੀਂ ਕਿੱਥੇ ਆ ਗਏ ਆ, ਵੀ ਸੈਂਕੜੇ ਕਿਲੋਮੀਟਰ ਦੂਰ ਜਾ ਕੇ ਜਿੱਦਾਂ ਕੋਈ ਮਤਲਬ ਕਿ ਧਾਮ ਆ ਪਹਾੜਾਂ ਦੇ ਵਿੱਚ ਬਰਫ਼ ਦੇ, ਉਹੋ ਜਿਹੀ ਲੋਕੇਸ਼ਨ ਆ।
ਠੀਕ ਹੈ ਜੀ। ਹਾਂ ਹਾਂ, ਅੱਛਾ
ਤੇ ਉਹ ਤੁਹਾਨੂੰ ਜਲਦੀ ਦੇਖਣ ਨੂੰ ਮਿਲੂਗਾ। ਔਰ ਗੁਫਾ ਸ਼ਿਵਜੀ ਮਹਾਰਾਜ ਦੀ, ਉੱਚੇ ਉੱਚੇ ਪਹਾੜ, ਪੱਥਰਾਂ ਦੇ ਵਿੱਚ ਦੀ ਦਰਖਤ ਡਿੱਗੇ ਹੋਆ, ਵਿੱਚ ਵਿੱਚ ਦੀ ਗੁਫਾ ਆ ਔਰ ਬਿਲਕੁਲ ਲਾਗੇ।
ਅੱਛਾ।
ਤੇ ਉਹ ਐਸੀ ਮਹਾਰਾਜ ਦੀ ਲੀਲਾ, ਉਹਨਾਂ ਨੇ ਆਪ ਹੀ ਬਿੱਦ ਬਣਾਤੀ ਕੋਈ
ਆਓ, ਉਹੀ ਤਾਂ ਗੱਲ ਆ। ਹੁਣ ਹਾਈਵੇ ਆ, ਇੱਥੋਂ ਲੋਕੀ ਜਾਂਦੇ ਸਿੱਧਾ ਦਰਬਾਰ ਜਾਂਦੇ ਆ, ਕਿਸੇ ਨੂੰ ਪਤਾ ਨਹੀਂ ਵੀ ਆਹ ਰਸਤਾ ਟਰਨ ਕਰਦਾ, ਕਿਸੇ ਜਗ੍ਹਾ ਨੂੰ ਵੀ ਟਰਨ ਕਰਦਾ ਹੋਊਗਾ, ਠੀਕ ਹੈ ਨਾ।
ਜਗ੍ਹਾ ਨੂੰ ਜਾਂਦਾ ਹੈ।
ਤੁਸੀਂ ਆਪਣੇ ਮਾਧਿਅਮ ਨਾਲ ਦੱਸੋਗੇ, ਹਰ ਇੱਕ ਨੂੰ ਪਤਾ ਲੱਗ ਜਾਂਦਾ ਵੀ ਇਹ।
ਤੇ ਭਾਜੀ ਅੱਛਾ ਲੱਗਾ ਤੁਸੀਂ ਬਹੁਤ,
ਨਹੀਂ ਨਹੀਂ, ਬੜੀ ਕਿਰਪਾ ਤੁਹਾਡੀ ਜੀ, ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਤੰਦਰੁਸਤੀ ਬਖਸ਼ਣ ਤੁਹਾਨੂੰ, ਠੀਕ ਹੈ ਨਾ।
thank you ਭਰਾ ਮੇਰੇ ਤੁਹਾਡਾ ਬਹੁਤ ਬਹੁਤ
ਤੁਸੀਂ ਆਪਣਾ ਕਾਰਜ ਕਰਦੇ ਰਹੋ, ਤੰਦਰੁਸਤੀ ਰਵੇ ਤੁਹਾਨੂੰ ਬਹੁਤ।
ਕਿਉਂਕਿ ਬਾਬਾ ਜੀ ਦੇ ਰਸਤੇ ਦੇ ਵਿੱਚ ਇਹਨਾਂ ਦੀ ਜਿਹੜੀ ਮੰਜ਼ਿਲ ਆਪਣੀ ਇਨਸਾਨ ਦੀ ਮੰਜ਼ਿਲ ਆ ਕਿ ਬਾਬਾ ਜੀ ਨੂੰ ਪ੍ਰਾਪਤੀ ਕਰਨੀ ਆ ਬਾਬਾ ਜੀ ਦੀ।
ਵਧੀਆ ਜੀ ਭਾਜੀ।
ਤੇ ਆਪਾਂ ਜਦੋਂ ਹੁਣ ਕਦਮ ਵਧਾ ਰਹੇ ਆ, ਕਿਉਂਕਿ ਸਾਡੇ ਸਤਿਗੁਰੂ ਮਹਾਰਾਜ ਭਗਤ ਤਰਸੇਮ ਲਾਲ ਜੀ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਬਾਬਾ ਜੀ ਦੀ ਮੰਜ਼ਿਲ ਥੋੜ੍ਹੀ ਔਖੀ ਜ਼ਰੂਰ ਆ, ਪਰ ਡੋਲਣਾ ਨਹੀਂ।
ਅਰੇ ਕੀ ਬਾਤ ਹੈ। ਹਾਂਜੀ ਹਾਂਜੀ ਅੱਛਾ, ਮੈਨੂੰ ਪਤਾ ਲੱਗਾ ਸੀ ਜਿਹੜੇ ਮੈਂ ਜੂਨਾਗੜ੍ਹ ਗਿਆ ਨਾ, ਉੱਥੇ ਸਥਾਨ ਬਣਿਆ ਹੋਇਆ ਆ।
ਹਾਂਜੀ, ਉੱਥੇ ਉਹਨਾਂ ਦਾ ਸਥਾਨ ਬਣਿਆ ਹੋਇਆ। ਹਾਂਜੀ ਹਾਂਜੀ ਹਾਂਜੀ।
ਯੈਸ, ਹਾਂਜੀ ਹਾਂਜੀ, ਉੱਥੇ ਹਾਂਜੀ ਹਾਂਜੀ, ਬਿਲਕੁਲ ਸਥਾਨ
ਉੱਥੇ ਆਪਣੇ ਦਿੱਤੇ ਸੀ, ਜੋਤ ਨਾਲ ਜੋਤ ਇੱਕ ਹੋਈ ਸੀ। ਹਾਂਜੀ, ਉਹ ਸਥਾਨ ਬਣਿਆ।
ਘੁਮਾਰ ਮੰਡੀ ਲੁਧਿਆਣੇ ਵਿੱਚ ਇਹਨਾਂ ਦਾ ਸਥਾਨ ਆ ਮਹਾਰਾਜ ਦਾ, ਭਗਤ ਤਰਸੇਮ ਨਾਲ ਮਹਾਰਾਜ ਜੀ ਦਾ, ਸਾਡੇ ਜਿਨ੍ਹਾਂ ਦੇ ਚਰਨੀ ਲੱਗੇ ਹੋਏ ਆ, ਜਿਨ੍ਹਾਂ ਦੇ ਸਿੱਖਿਆਵਾਂ ਦੇ ਨਾਲ ਸਾਡੀ ਵੀ ਬੁੱਧੀ ਸਹੀ ਢੰਗ ਨਾਲ ਕੰਮ ਕਰਦੀ ਹੈ।
ਬਣਿਆ ਹੋਇਆ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਦੇਖੋ ਜੀ, ਅੱਛਾ, ਲੁਧਿਆਣੇ ਦੀ ਤਾਂ ਸੰਗਤ ਇੰਨੀ ਕੁ ਪਿਆਰੀ ਆ ਨਾ, ਪਿਆਰੀ ਸਾਰੀ ਆ, ਸਾਰੀ
ਹਾਂਜੀ ਹਾਂਜੀ, ਬਿਲਕੁਲ,
ਬਿਲਕੁਲ ਸਾਰੇ।
ਸੰਗਤ ਪਿਆਰੀ ਆ, ਪਰ ਮੈਂ ਜਦੋਂ ਦੇਖਦਾ ਹੁੰਦਾ ਨਾ ਵੀ ਜਦੋਂ ਲੁਧਿਆਣਾ ਤੇ ਫਿਰ ਇੱਕ ਦੋ ਅੰਬਾਲਾ,
ਸਭ ਬਾਬਾ ਜੀ ਦੇ ਬੱਚੇ ਆ। ਹਾਂਜੀ।
ਹਾਂਜੀ ਹਾਂਜੀ।
ਫਿਰ ਦਿੱਲੀ, ਇਹ ਜਿੱਦਾਂ ਹਾਈ ਲੈਸਟ ਤੇ ਆ ਜਾਂਦੇ ਆ, ਮੂਹਰੇ ਆ ਜਾਂਦੇ ਨਾਲ ਸਾਰੇ ਨਿਕਲ ਗਏ ਹਨਾ।
ਜੀ ਜੀ। ਹਾਂਜੀ।
ਚਲੋ ਪੰਚਕੂਲਾ, ਸਾਡਾ ਜਲੰਧਰ ਵੀ ਆ ਰਿਹਾ ਹੁਣ ਤਾਂ।
ਹਾਂਜੀ।
ਹਾਂਜੀ, ਤੇ ਉਹ ਪਰਮਾਤਮਾ ਦੀ ਕਿਰਪਾ ਹੈ ਜੀ, ਸਾਰਾ ਪੰਜਾਬ ਹੈ ਹੀ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ।
ਮੈਂ ਨਾ ਉਹ ਤੁਹਾਡਾ ਜਿਹੜਾ ਦੇਖਿਆ, ਤੁਸੀਂ ਸਮਾਧੀਆਂ ਬਾਰੇ ਵੀ ਦਿਖਾਇਆ, ਮੈਂ ਸੋਚਿਆ ਵੀ ਚਲੋ ਮੈਂ ਗਿਆ ਤਾਂ ਸੀਗਾ
ਕਿਉਂਕਿ ਹੁਣ ਤਾਂ
ਆ ਜਾਓ, ਮਾੜਾ ਮਾੜਾ ਤੁਰੀ ਵੀ ਜਾਂਦੇ ਆ।
ਤੇ ਗਏ ਤਾਂ ਸੀਗੇ ਮੈਂ, ਪਰ ਤੁਸੀਂ ਵਧੀਆ ਢੰਗ ਨਾਲ ਡਿਸਕ੍ਰਾਈਬ ਬੜਾ ਵਧੀਆ ਕੀਤਾ।
ਅੱਛਾ ਜੀ,
ਇੱਕ ਨਾ ਭਾਈ ਪਤਾ ਹੀ ਗੱਲ ਹੈ, ਇੱਕ ਐਵੇਂ ਆਪਾਂ ਸਬੱਬੀ ਕਿਸੇ ਚੀਜ਼ ਮੂਹਰੇ ਲੰਘ ਜਾਈਏ, ਆਪਾਂ ਦੱਸੀਏ ਹੀ ਨਾ ਕਿਸੇ ਨੂੰ ਵੀ ਇਹ ਕੀ ਚੀਜ਼ ਆ, ਜਦ ਤੱਕ ਲੋਕੀ ਵੀ ਇਸ ਚੀਜ਼ ਨੂੰ ਬਹੁਤ ਜਾਗਰੂਕ ਹੁੰਦੇ ਆ, ਉਤਸੁਕ ਹੁੰਦੇ ਆ ਵੀ ਇਹ ਚੀਜ਼ ਸਾਨੂੰ ਨੌਲੇਜ ਤਾਂ ਹੋਵੇ ਘੱਟੋ।
ਹਾਂਜੀ, ਜੀ ਜੀ ਜੀ, ਨੌਲੇਜ ਹੋਏ, ਬਿਲਕੁਲ ਬਿਲਕੁਲ।
ਇੱਕ ਆਪਾਂ ਦਿਖਾ ਦੇਣੀ, ਕੋਈ ਦੱਸਣਾ ਨਹੀਂ ਉਹਦੇ ਬਾਰੇ, ਉਹ ਬੜਾ ਸਿਸਟਮ ਫਿਰ ਥੋੜ੍ਹੀ ਸਾਡੀ ਵੀ ਲਾਲਸਾ ਘਟੀ ਰਹਿੰਦੀ ਆ ਵੀ।
ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਅਸੀਂ ਇਹੀ ਗੱਲ ਕਰ ਰਹੇ ਸੀ, ਮੈਂ ਕਿਹਾ ਭਾਜੀ ਹੁਣੀ ਨਾ ਵੀਡੀਓਜ਼ ਪਾਉਂਦੇ ਨੇ ਬਾਬਾ ਜੀ ਦੀ, ਜਿੱਥੇ ਜਿੱਥੇ ਉਹਨਾਂ ਦਾ ਸਥਾਨ ਬਣੇ ਹੋਏ ਨੇ।
ਹੂੰ,
ਇਸੇ ਤਰ੍ਹਾਂ ਆਪਾਂ ਵੀ ਜਾਣਕਾਰੀ ਆਪਾਂ ਨੂੰ ਮਿਲੇ ਕਿ ਆਪਾਂ ਸੰਗਤ ਨੂੰ ਜਾਣਕਾਰੀ ਦਈਏ, ਕਿਉਂਕਿ ਇਹ ਵੀ ਇੱਕ ਕਹਿ ਲਓ ਲੰਗਰ ਦੀ ਤਰ੍ਹਾਂ ਹੀ ਆ ਜੀ, ਜਿਵੇਂ ਪ੍ਰਸ਼ਾਦ ਹਰ ਇੱਕ ਤੱਕ ਪਹੁੰਚਣਾ ਚਾਹੀਦਾ।
ਬਿਲਕੁਲ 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 ਭਾਜੀ, ਬਿਲਕੁਲ। ਯੈਸ ਯੈਸ। ਦੇਖੋ ਜੀ, ਮੈਨੂੰ ਕੋਈ ਵੀ ਜਾਣਕਾਰੀ ਕਿਤੇ ਵੀ ਕੁਛ ਵੀ ਮਿਲਦੀ ਆ, ਮੈਂ ਅਪਲੋਡ ਕਰਦਾ ਆ।
ਹਾਂਜੀ।
ਹੁਣ ਤੁਸੀਂ ਪਹਿਲਾਂ ਮੇਰੀ ਵੀਡੀਓ ਦੇਖਿਓ ਚੱਲਦੀਆਂ ਪਈਆਂ, ਪਹਿਲਾਂ ਮੈਂ ਹੇਮਕੁੰਟ ਸਾਹਿਬ ਦੇ ਬਲੌਗ ਪਏ ਆ ਸਾਰੇ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹੇਮਕੁੰਟ ਸਾਹਿਬ ਦੇ ਜਦੋਂ ਕਪਾੜ ਖੁੱਲਦੇ ਆ, ਮਹਾਰਾਜ ਦੀ ਕਿਰਪਾ ਨਾਲ ਅਸੀਂ ਉੱਥੇ ਵੀ ਦਰਸ਼ਨ ਮੇਲੇ ਕਰੀਦੇ ਆ। ਬਦਰੀਨਾਥ ਜੀ, ਐਰਕੀ ਕੇਦਾਰਨਾਥ ਜੀ ਜਾਣ ਦਾ ਸਬੱਬ ਮਿਲਿਆ ਤੇ ਬਹੁਤ ਵਧੀਆ।
ਹਾਂਜੀ।
ਜਿੱਥੋਂ ਮੈਨੂੰ ਕੁਝ ਮਿਲਦਾ ਆ, ਮਤਲਬ ਅੱਛੀਆਂ ਚੀਜ਼ਾਂ ਹਨਾ, ਰੱਬ ਨਾਲ ਜੁੜੀਆਂ, ਤੇ ਆਪਾਂ ਉਹ ਉਸ ਚੀਜ਼ ਨੂੰ ਲਿਆ ਕੇ ਕੋਸ਼ਿਸ਼ ਕਰੀਦੀ ਆ ਵੀ ਆਪਣੇ ਜਿਹੜੇ ਵਿਊਵਰ ਆ ਜਾਂ ਆਪਣੇ ਸਬਸਕ੍ਰਾਈਬਰ ਉਹਨਾਂ ਤੱਕ ਪਹੁੰਚਾਉਣ ਦੀ ਭਾਜੀ, ਹਨਾ।
ਬਹੁਤ ਸੋਹਣਾ ਜੀ। ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਉਸ ਪ੍ਰਮਾਤਮਾ ਦੀ ਕਿਰਪਾ ਆ ਜੀ, ਉਹਦੇ ਨਾਲ ਹੀ ਹੁੰਦਾ।
ਕੱਲ ਸ਼ਾਇਦ ਤੁਸੀਂ ਵੀਡੀਓ ਪਾਈ ਸੀ, ਬਾਬਾ ਬੁੱਢਨ ਸ਼ਾਹ ਜੀ ਦਰਬਾਰ ਗਏ ਸੀਗੇ।
ਹਾਂ ਬਿਲਕੁਲ, ਦੇਖੀ ਤੁਸੀਂ?
ਹਾਂਜੀ, ਬਿਲਕੁਲ ਦੇਖੀ ਹੈ ਜੀ।
ਦੇਖੋ, ਬਾਬਾ ਬੁੱਢਣ ਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਹੋਏ ਸਾਡੇ, ਉਹਨਾਂ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਉੱਥੇ ਗਏ ਆ, ਜਦੋਂ ਮਨਾਲੀ ਤੋਂ ਤੀਜੀ ਉਦਾਸੀ ਕਰਦੇ ਹੋਏ ਉੱਥੇ ਆ ਕੇ ਰੁਕੇ ਆ, ਤੇ ਬਾਬਾ ਬੁੱਢਣ ਸ਼ਾਹ ਜੀ ਉਦੋਂ ਉੱਥੇ ਗਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦਾ ਰਬਾਬ ਵੱਜ ਰਹੀ ਸੀਗੀ ਬਾਬਾ ਜੀ ਨਾਲ, ਉੱਥੇ ਕੀਰਤਨ ਚੱਲ ਰਿਹਾ ਸੀਗਾ, ਭਾਈ ਬਾਲਾ ਜੀ ਮਰਦਾਨਾ ਜੀ ਰਬਾਬ ਵਜਾ ਰਹੇ ਸੀ।
ਹਾਂਜੀ ਹਾਂਜੀ।
ਤੇ ਉਸ ਵੇਲੇ ਉਹਨਾਂ ਨੇ ਪ੍ਰਸਤਾਵ ਰੱਖਿਆ ਸੀ ਬਈ ਤੁਸੀਂ, ਮੈਂ ਤੁਹਾਨੂੰ ਬੱਕਰੀ ਦਾ ਦੁੱਧ ਛਕਾਉਣਾ ਚਾਹੁੰਦਾ ਆ।
ਹਾਂਜੀ ਹਾਂਜੀ, ਦੁੱਧ ਪੇਸ਼ ਕੀਤਾ ਜੀ।
ਤੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਂ ਛੇਵੇਂ ਜਾਮੇ 'ਚ ਦੁੱਧ ਛਕੂੰਗਾ ਆ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਬਾ ਬੁੱਢਣ ਸ਼ਾਹ ਜੀ ਨੇ ਕਿਹਾ ਵੀ ਮੇਰੀ ਇਹ ਜਿਹੜੀ ਆਯੂ ਉਹ ਬਹੁਤ ਬਿਰਧ ਹੋ ਚੁੱਕੀ ਆ, ਹਨਾ, ਤੇ 600 ਸਾਲ ਸੀ ਸ਼ਾਇਦ ਉਸ ਵੇਲੇ ਆਜੂ ਵੀ ਆਜੂ, ਉਮਰ ਦਾ ਕੁਝ ਨਹੀਂ ਪਤਾ, ਦੁੱਧ ਦਾ ਕੁਝ ਨਹੀਂ ਪਤਾ ਕਦੋਂ ਫਟ ਜਵੇ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ।
ਉਹ ਕਹਿੰਦੇ ਵੀ ਇਹ ਦੁੱਧ ਤੇ ਪੁੱਤ ਦੋਨੇ ਕਾਇਮ ਰਹਿਣਗੇ, ਦੁੱਧ ਵੀ ਕਾਇਮ ਰਹੂਗਾ ਤੁਹਾਡਾ, ਇਦਾਂ ਹੀ ਕੱਚੇ ਦਾ ਕੱਚਾ ਰਹੂਗਾ ਔਰ ਤੁਸੀਂ ਵੀ ਬਿਲਕੁਲ ਤੰਦਰੁਸਤ ਰਹੋਗੇ।
ਬਿਲਕੁਲ ਜੀ। ਬਿਲਕੁਲ ਜੀ।
ਉਹਨਾਂ ਨੇ ਦੁੱਧ ਨਾ ਉਹ ਧੂਣੇ 'ਚ ਰੱਖਤਾ ਸੀਗਾ, ਜੋ ਉੱਥੇ ਦਾ ਇਤਿਹਾਸ ਆ, ਜਿੱਥੋਂ ਮੈਨੂੰ ਉੱਥੋਂ ਪਤਾ ਲੱਗਾ, ਕਿਉਂਕਿ ਇਹ ਚੀਜ਼ਾਂ ਜਦੋਂ ਆਪਾਂ ਸੰਗਤਾਂ ਨੂੰ ਮਿਲਦੇ ਆ ਨਾ ਉਦੋਂ ਹੀ ਪਤਾ ਲੱਗਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਉੱਥੇ ਇਤਿਹਾਸ ਵਿੱਚ ਦੱਸਿਆ ਜਾਂਦਾ ਬਾਬਾ ਬੁੱਢਣ ਸ਼ਾਹ ਜੀ ਦਾ ਸਿੰਘ ਸਾਹਿਬ ਆ, ਮੈਂ ਉਹ ਵੀ ਦਿਖਾਏ ਵਿੱਚ, ਉਹ ਹਰ ਇੱਕ ਨੂੰ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ
ਤੇ ਉਹ ਜਦੋਂ ਛੇਵੇਂ ਜਾਮੇ 'ਚ ਆਏ ਨਾ ਗੁਰੂ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਜਾਮੇ 'ਚ, ਤੇ ਜਦੋਂ ਉਹ ਉੱਥੇ ਗਏ ਆ ਤੇ ਇਹਨਾਂ ਨੂੰ ਬਾਬਾ ਬੁੱਢਣ ਸ਼ਾਹ ਜੀ ਨੂੰ ਕਿਹਾ ਉਹਨਾਂ ਨੇ ਵੀ ਹਾਂਜੀ ਬਾਬਾ ਜੀ ਵੀ ਸਾਨੂੰ ਦੁੱਧ ਛਕਾਓ।
ਜੀ। ਜੀ।
ਤੇ ਉਦੋਂ ਉਹਨਾਂ ਨੇ ਕਿਹਾ ਵੀ ਸਾਨੂੰ ਪਹਿਲੇ ਜਾਮੇ 'ਚ ਆਓ ਪਹਿਲਾਂ। ਫਿਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹ 121 ਸਾਲ ਬਾਅਦ ਜਦੋਂ ਦੁੱਧ ਕੱਢਿਆ ਉਹ ਕੱਚੇ ਦਾ ਕੱਚਾ, ਤੇ ਉਹ ਦੁੱਧ ਛਕਿਆ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਉੱਥੇ ਦੀ ਹਿਸਟਰੀ ਆ ਭਾਜੀ।
ਹਾਂਜੀ
ਤੇ ਬਹੁਤ ਕਿਰਪਾ ਮਹਾਰਾਜ ਦੀ, ਜਿੱਥੋਂ ਕੁਝ ਮੈਨੂੰ ਮਿਲਦਾ ਵੀ ਇਹ ਸੰਗਤ ਤੱਕ ਨਹੀਂ ਪਹੁੰਚਾ, ਆਪਾਂ ਉਹਨੂੰ ਲੈ ਕੇ ਆਈਦਾ ਭਾਜੀ, ਕੋਸ਼ਿਸ਼ ਆ।
ਹਾਂਜੀ ਹਾਂਜੀ। ਨਹੀਂ, ਜ਼ਰੂਰੀ ਹੈ ਭਾਜੀ, ਅੱਜ ਦਾ ਜੋ ਕਲਚਰ ਹੋ ਗਿਆ ਨਾ ਪੰਜਾਬ ਦਾ, ਖਾਸ ਕਰਕੇ ਪੰਜਾਬ ਦਾ ਆਪਾਂ ਕਹਿ ਸਕਦੇ ਹਾਂ, ਪੂਰੇ ਵਰਲਡ ਦਾ ਨਹੀਂ ਕਹਿੰਦੇ।
ਹਾਂ ਜੀ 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 ਜੀ।
ਪੰਜਾਬ ਦੇ ਇਸ ਕਲਚਰ ਨੂੰ ਧਰਮ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਇਸ ਟਾਈਮ।
ਗੱਲ ਇੱਕ ਹੋਰ ਆ ਭਾਜੀ, ਗੱਲ ਜੇ ਇਕੱਲੀ ਵਾਇਰਲ ਦੀ ਹੋਵੇ ਨਾ ਭਾਜੀ, ਤੇ ਵਾਇਰਲ ਤਾਂ ਅੱਜ ਕੱਲ੍ਹ ਲੋਕੀ ਹਰ ਤਰੀਕੇ ਨਾਲ ਡਬਲ ਮੀਨਿੰਗ ਦੇ ਨਾਲ ਹਨਾ
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਡਬਲ ਮੀਨਿੰਗ ਚ ਹੋ ਹਾਂਜੀ।
ਭਾਜੀ ਉਹ ਤਾਂ ਹੈਗਾ, ਉਹ ਤਾਂ ਮਿੰਟਾਂ 'ਚ ਵਾਇਰਲ
ਆਪਣੇ ਹਨਾ,
ਬਿਲਕੁਲ ਬਿਲਕੁਲ ਬਿਲਕੁਲ।
ਹੁੰਦੇ ਆ।
ਤੇ ਮਤਲਬ ਗਾਲੀ ਗਲੋਚ ਜਾਂ ਕਿਸੇ ਨੂੰ ਟਾਰਗੇਟ ਕਰਕੇ, ਤੇ ਅਸੀਂ ਉਹ ਕੰਮ ਨਹੀਂ ਕਰਨਾ, ਨਾ ਕਦੀ ਕੀਤਾ ਤੇ ਨਾ ਕਰਨਾ।
ਹਾਂਜੀ ਹਾਂਜੀ। ਬਹੁਤ ਵਧੀਆ ਭਾਜੀ, ਤੁਹਾਡਾ ਕੰਮ ਤਾਂ ਸ਼ਲਾਘਾਯੋਗ ਆ ਤੁਸੀਂ ਜੋ ਕਰ ਰਹੇ ਹੋ।
ਤੇ ਉਸ ਪ੍ਰਮਾਤਮਾ ਦੀ ਇੰਨੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਜਿਹੜਾ ਮੈਨੂੰ ਆ ਪਿਆਰ ਮਿਲਦਾ ਨਾ ਭਾਜੀ, ਲੱਖਾਂ ਕਰੋੜਾਂ ਨਾਲ ਨਹੀਂ ਮਿਲਦਾ।
ਨਹੀਂ ਨਹੀਂ, ਬਿਲਕੁਲ।
ਭਾਜੀ ਨਹੀਂ, ਬਿਲਕੁਲ, ਇਹ ਸੰਗਤ ਦਾ ਪਿਆਰ।
ਔਰ ਕਿਸੇ ਵੇਲੇ ਅੱਖਾਂ ਭਰਦੀਆਂ ਭਾਜੀ, ਔਰ ਕਈਆਂ ਨੂੰ ਉਹ ਵੀ ਨਹੀਂ ਬਰਦਾਸ਼ਤ ਹੁੰਦਾ, ਉਹ ਵੀ ਚੁੱਭ ਜਾਂਦਾ ਕਈਆਂ ਦੇ।
ਉਹ ਭਾਜੀ ਆਪ ਕਿਸੇ ਨੂੰ
ਚਲੋ ਪ੍ਰਮਾਤਮਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ,
ਤੰਦਰੁਸਤੀ ਬਖਸ਼ੇ ਜੀ, ਹਿੰਮਤ
ਆਪਾਂ
ਤੰਦਰੁਸਤੀ ਬਖਸ਼ੇ।
ਬਖਸ਼ੇ।
ਸੈਟੀਸਫਾਈ ਨਹੀਂ ਕਰ ਸਕਦੇ ਹਰ ਇੱਕ ਨੂੰ, ਠੀਕ ਹੈ, ਹਰ ਇੱਕ ਨੂੰ ਸੈਟੀਸਫਾਈ ਨਹੀਂ ਕਰ ਸਕਦੇ।
ਹਾਂਜੀ ਤੇ ਹਾਂ, ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਭਾ, ਜਿਹਦੇ ਲੜ ਲੱਗੇ ਉਹਨੂੰ ਪਤਾ,
ਆਪਣਾ ਏਮ ਜਿਹੜਾ ਨਾ ਸ਼ੁੱਧ ਆ ਬਿਲਕੁਲ ਨਾ ਆਪਾਂ ਬਸ।
ਬਿਲਕੁਲ ਜੀ, ਬਿਲਕੁਲ।
ਜੇ ਸਾਡੇ 'ਚ ਕੋਈ ਕਮੀ ਹੈ ਨਾ ਉਹ ਸਾਨੂੰ ਦੱਸੇ
ਜੇ ਦੇਖੋ
ਹਾਂਜੀ ਹਾਂਜੀ।
ਹਨਾ।
ਲੋਕੀ ਤਾਂ ਰੱਬ ਨੂੰ ਨਹੀਂ ਛੱਡਦੇ, ਅਸੀਂ ਤਾਂ ਇਨਸਾਨ ਆ, ਠੀਕ ਹੈ ਨਾ, ਬਿਲਕੁਲ ਧੂੜ ਆ।
ਅਸੀਂ ਤਾਂ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ।
ਕੀ ਕੀ ਕਹਿ ਸਕਦੇ ਕਿਸੇ ਨੂੰ ਭਾਜੀ, ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ।
ਅੱਜ ਦੇਖੋ ਸਬੱਬੀ ਮੇਲੇ ਹੋਣੇ ਸੀ, ਮੈਂ ਨਾ ਸੱਚੀ ਗੱਲ ਦੱਸਾਂ ਬਾਬਾ ਜੀ, ਹਾਜ਼ਰ ਨਾਜ਼ਰ ਸਮਝ ਲਓ, ਮੈਂ ਮਨ 'ਚ ਧਾਰਿਆ ਸੀ, ਮੈਂ ਕਿਹਾ ਕਿਤੇ ਸਾਨੂੰ ਵੀਰ ਜੀ ਟੱਕਰ ਹੀ ਜਾਣ।
ਅਸੀਂ ਗੱਲ ਵੀ ਕੀਤੀ ਸੀ ਆਟੋ 'ਚ ਬੈਠੇ ਬੈਠੇ ਤੁਹਾਡੇ।
ਅੱਛਾ ਇੱਕ ਗੱਲ ਹੋਰ ਸੁਣ ਲਓ, ਮੈਂ ਪਿੱਛੋਂ ਚੱਲਦਾ ਆ ਰਿਹਾ ਆ, ਇੱਥੇ ਐਵੇਂ ਬ੍ਰੇਕ ਵੱਜ ਗਈ, ਬ੍ਰੇਕਾਂ ਮਾਰੀਆਂ ਤੇ ਬ੍ਰੇਕ ਮਾਰਨ ਤੋਂ ਬਾਅਦ ਮੈਨੂੰ ਕਾਲ ਆਈ ਉਹਦੀ ਕਿਤੇ ਸੱਜਣ ਦੀ, ਜਾਨੂੰ ਤੁਸੀਂ ਮੈਨੂੰ ਦਿਸ ਪਏ ਸਾਹਮਣੇ।
ਅੱਛਾ ਜੀ। ਹਾਂਜੀ ਹਾਂਜੀ।
ਇਹ ਸਬੱਬ ਬਣਾਉਂਦਾ, ਇੰਟਰਕਨੈਕਟਡ ਆ ਸਾਰਾ ਕੁਝ ਭਾਜੀ।
ਸਬਬ ਬਿਲਕੁਲ ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜੀ ਤੁਸੀਂ ਪਰਸੋਂ ਚੌਥ ਵੀਡੀਓ ਪਾਈ ਸੀ ਸ਼ਾਹ ਤਲਾਈਆਂ ਦੀ, ਤੇ ਉਹਦੇ ਵਿੱਚ ਨਵਾਂ ਸ਼ਹਿਰ ਤੋਂ ਵੀ ਸੰਗਤ ਤੁਹਾਨੂੰ ਮਿਲੀ ਸੀ, ਤੇ ਮੈਂ ਉਹ ਵੀਡੀਓ ਦੇਖਦੇ ਤੇ ਸੋਚ ਰਿਹਾ, ਮੈਂ ਕਿਹਾ ਸਾਡੀ ਵੀ ਪਲੈਨਿੰਗ ਹੈਗੀ ਇੱਕ ਦੋ ਦਿਨ ਦੀ ਵੀ ਸਾਨੂੰ ਸ਼ਾਇਦ ਭਾਜੀ ਉਹਨਾਂ ਨਾਲ ਮਿਲਾਪ ਹੋ ਹੀ ਜਾਵੇ।
ਤੇ ਹਾਂਜੀ, ਅਰੇ ਨਹੀਂ ਨਹੀਂ, ਇਹ ਕਰਨ ਕਰਾਉਣ ਵਾਲਾ ਉਹ ਆਪੇ ਹੀ ਆ ਮਹਾਰਾਜ,
ਤੇ ਬਾਬਾ ਜੀ ਨੇ ਇਹ ਗੱਲ ਸੁਣ ਹੀ ਲਈ ਸਾਡੀ ਮਨ ਦੀ।
ਅਸੀਂ ਇੰਨੇ ਜੋਗੇ ਨਹੀਂ ਭਾਜੀ। ਪਤਾ ਕੀ ਗੱਲ ਆ, ਜਦੋਂ ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ ਆ, ਕਿਸੇ ਵੀ ਗੁਰੂ ਪੀਰ ਨੂੰ ਤੁਸੀਂ ਧਿਆਉਂਦੇ ਆ ਨਾ, ਤੇ ਉਹ ਸਹਾਈ ਹੁੰਦੇ ਆ ਬਿਲਕੁਲ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਹਾਜ਼ਰ ਨਾਜ਼ਰ ਹੀ ਨੇ।
ਜੋ ਚੀਜ਼ਾਂ ਤੁਸੀਂ ਸੋਚਦੇ ਆ ਉਹ ਤੁਹਾਨੂੰ ਪ੍ਰਤੱਖ ਕਰਕੇ ਦਿਖਾ ਦਿੰਦੇ, ਲੈ ਵੀ ਇਹ ਤੇਰੇ ਲਈ ਆ ਹੋ ਗਿਆ।
ਹਾਂਜੀ ਹਾਂਜੀ। ਬਿਲਕੁਲ ਜੀ,
ਹਾਂਜੀ, ਪਰ ਨੀਤ ਸਾਡੀ ਕਿਹੋ ਜਿਹੀ ਆ।
ਬਾਕੀ ਭਾਜੀ ਭਾਜੀ ਦੂਸਰੀ ਗੱਲ ਇਹ ਆ, ਵਾਇਰਲ ਦੁਨੀਆ ਬੜੀ ਹੁੰਦੀ ਆ, ਬੜੇ ਤਰ੍ਹਾਂ ਤਰ੍ਹਾਂ ਨਾਲ ਹੁੰਦੀ ਆ। ਤੁਹਾਡਾ ਜਿਹੜਾ ਮਕਸਦ ਆ ਨਾ, ਹਿਸਟੋਰੀਕਲ ਪਲੇਸਾਂ ਲਾ ਲਓ ਜਾਂ ਕੋਈ ਵੀ ਲਾ ਲਓ, ਜਾਂ ਬਾਬਾ ਜਾਂ ਦੇਵੀ ਦੇਵਤੇ ਸਥਾਨਾਂ ਨੂੰ ਪ੍ਰਮੋਟ ਕਰਨਾ ਹੈ, ਠੀਕ ਹੈ ਨਾ, ਉਹਨਾਂ ਦੀ ਹਿਸਟਰੀ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ।
ਜੀ ਭਾਜੀ।
ਇਹ ਜਿਹੜਾ ਏਮ ਆ ਨਾ, ਇਹ ਬੜਾ ਸ਼ੁੱਧ ਆ।
ਹਾਂਜੀ ਭਾਜੀ, ਮੇਰਾ
ਇਹਦੇ ਵਿੱਚ ਤਰੱਕੀ ਤਰੱਕੀ ਆ। ਇਹ ਨਾ ਤੁਸੀਂ ਜ਼ਿੰਦਗੀ 'ਚ ਮੰਨ ਕੇ ਚੱਲਿਓ ਵੀ ਮੇਰਾ ਪੈਰ ਫਿਸਲੂਗਾ ਜਾਂ ਮੈਂ ਪਿੱਛੇ ਗਿਰੂੰਗਾ ਜਾਂ ਲੋਕੀ ਮੈਨੂੰ ਪਿੱਛੇ ਧੱਕਣਗੇ। ਤੁਹਾਡਾ ਮਕਸਦ ਬੜਾ ਬਿਲਕੁਲ ਪਿਓਰ ਆ।
ਮੇਰੀ ਦੌੜ ਹੀ ਨਹੀਂ ਕਿਸੇ ਨਾਲ, ਮੇਰੀ ਦੌੜ ਹੈ ਹੀ ਨਹੀਂ ਕਿਸੇ ਨਾਲ।
ਉਹਨਾਂ ਲੋਕਾਂ ਦੀ ਦੌੜ ਛੋਟੀ ਹੁੰਦੀ ਆ ਜਿਹੜੇ ਆਪਣੇ ਆਪ ਨੂੰ ਪੁੱਠੇ ਤਰੀਕੇ ਨਾਲ ਵਾਇਰਲ ਕਰਦੇ ਆ, ਠੀਕ ਹੈ ਨਾ। ਤੁਸੀਂ ਕਦੇ ਪਿੱਛੇ ਨਹੀਂ ਜਾ ਸਕਦੇ, ਠੀਕ ਹੈ ਨਾ।
thank you ਭਾਜੀ, Thank you.
ਤੁਸੀਂ ਹਾਂ ਇਹ ਚੀਜ਼ ਨੂੰ ਹਾਂ ਬਿਲਕੁਲ ਹਾਂ
ਤੁਹਾਡੀਆਂ ਦੁਆਵਾਂ ਵੱਡਿਆਂ ਭਰਾਵਾਂ ਦੀਆਂ, ਦੇਖੋ ਇਹ ਦੁਆਵਾਂ ਆ ਮਾਵਾਂ ਭੈਣਾਂ ਦੀਆਂ। ਮੈਨੂੰ ਇੱਕ ਭੈਣ ਮਿਲੀ ਹੈ ਤੇ ਯਾਰ ਅਲੱਗ ਲੈਵਲ ਆ ਇਹ ਭਾਜੀ।
ਹਾਂਜੀ,
ਮੈਂ ਤਾਂ ਕੀ ਸ਼ਬਦ ਨਹੀਂ ਹੈਗੇ ਮੈਥੋਂ ਯਾਰ, ਇੱਥੇ ਆ ਕੇ ਅਲਫਾਜ਼ ਖਤਮ ਹੋ ਜਾਂਦੇ ਆ।
ਨਹੀਂ ਨਹੀਂ ਬਿਲਕੁਲ ਭਾਜੀ, ਪਤਾ ਹੀ ਗੱਲ ਆ, ਇਹ ਪਿਆਰ ਜਿਹੜਾ ਹੁੰਦਾ ਨਾ, ਇਹ ਇਹਨਾਂ
ਹਾਂ,
ਇਹ ਵੀ ਕਹਿ ਲਓ ਕਿ ਬਾਬਾ ਜੀ ਇੱਕ ਤੁਹਾਡੇ ਕੋਲ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਕੋਲ ਇੱਕ ਸੇਵਾ ਲੈ ਰਹੇ ਨੇ।
ਨੂੰ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਨਾ।
ਕਿਰਪਾ ਮਹਾਰਾਜ ਦੀ ਉਸਦੀ ਭਾਜੀ।
ਤੁਸੀਂ ਰੱਜ ਰੱਜ
ਔਰ ਮੈਨੂੰ ਇਹ ਬਹੁਤ ਖੁਸ਼ੀ ਹੋਈ ਆਪਣੇ ਆਪ ਨੂੰ ਵੀ ਗੁਜਰਾਤ ਜਾ ਕੇ ਸ਼ੂਟ ਕੀਤਾ, ਬਾਬਾ ਜੀ ਨੇ ਸੇਵਾ ਬਖਸ਼ੀ ਆ, ਔਰ ਮੈਨੂੰ ਬਹੁਤ ਖੁਸ਼ੀ ਆ ਵੀ ਉਹ ਤੁਹਾਡਾ ਵੀਰਾ ਉੱਥੇ ਆ ਕੇ ਪੂਰਾ ਪੰਜਾਬੀ ਦੇ ਵਿੱਚ ਸ਼ੂਟ ਕਰਕੇ ਆਇਆ, ਤੇ ਇਹ ਵੀ ਉਹਦੀ ਕਿਰਪਾ ਹੀ ਆ ਜੀ ਉਹਦੀ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਸੀਗਾ ਜੀ, ਬਹੁਤ
ਬਸ ਆਪਣੇ ਤੁਸੀਂ ਮਕਸਦ ਨੇਕ ਰੱਖ ਕੇ ਤੁਰੇ ਰਹੋ, ਅੱਗੇ ਵੱਧਦੇ ਰਹੋ, ਪਰਮਾਤਮਾ
ਤੇ
ਬਹੁਤ ਵਧੀਆ ਲੱਗਿਆ ਅੱਜ ਤੁਹਾਡੇ ਦਰਸ਼ਨ ਕੀਤੇ ਅਸੀਂ।
ਤਰੱਕੀਆਂ ਬਖਸ਼ੇ।
ਅਰੇ ਨਹੀਂ ਭਾਜੀ ਨਹੀਂ, ਇਹ ਸੰਗਤਾਂ ਦੇ ਵਿੱਚ ਰੱਬ ਵਾਸਦਾ ਖਣੀ ਤੁਹਾਡੇ ਰੂਪ ਚ ਬਾਬਾ ਆ ਗਿਆ
ਤੁਹਾਡੇ ਵਿੱਚ ਵੀ ਹੈ ਜੀ,
ਹਨਾ।
ਸਾਰਿਆਂ ਵਿੱਚ ਹੀ ਹੈ ਜੀ ਬਾਬਾ ਜੀ ਦਾ ਵਾਸ।
ਚਲੋ ਬਹੁਤ ਆਨੰਦ, thank you, thank you ਵੀਰਾ ਜੀ।
ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਅਸੀਂ ਤੁਹਾਡੇ ਨਾਲ ਫੋਟੋ ਲੈਣੀ ਆ ਭਾਜੀ, ਕੁਲਦੀਪ ਵੀਰੇ ਲਿਆਓ ਫੋਟੋ ਭਾਜੀ
ਹਾਂਜੀ ਭਾਜੀ,
ਆਪਾਂ ਇਹਨੂੰ ਦਿੰਦਾ
ਨਾਲ। ਇੱਕ ਸਾਡੀ ਬੇਨਤੀ ਕਬੂਲ ਕਰਿਓ ਛੋਟੀ ਜਿਹੀ।
ਹੋਵੇ ਹੁਣ ਅਜਨਾਲੇ ਤੋਂ ਭਾਜੀ ਉਹਨਾਂ ਦਾ ਆਇਆ ਫੋਨ, ਤੇ ਜਿੱਥੇ ਬਾਬੇ ਨੇ ਸੱਦਣਾ ਉੱਥੇ ਭਾਜੀ ਜਾਣਾ ਹੀ ਆ।
ਹਾਂ, ਅਸੀਂ ਇੱਕ ਚੀਜ਼ ਜ਼ਰੂਰ ਕਹਿੰਦੇ ਹਾਂ ਕਿ ਤੁਸੀਂ ਚੌਂਕੀਆਂ ਜ਼ਰੂਰ ਦੇਖੀਆਂ ਹੋਣਗੀਆਂ, ਲੇਕਿਨ ਇਸ ਚੌਂਕੀ ਦਾ ਨਜ਼ਾਰਾ ਦੁਨੀਆ ਤੋਂ ਵੱਖਰਾ ਹੀ ਹੈ, ਜਿੱਥੇ ਸਾਧ ਸੰਗਤ ਬਾਬਾ ਜੀ ਦੇ ਕਦਮਾਂ 'ਚ ਬੈਠ ਕੇ ਨਾ ਆਨੰਦ ਮਾਣਦੀ ਹੈ, ਆਨੰਦ ਹੀ ਆਨੰਦ।
ਅਰੇ ਕਿਆ ਬਾਤ, ਕਿਆ ਬਾਤ। ਆ ਜਾਓ ਵੀ ਖਿੱਚੀਏ ਫੋਟੋ।
ਹਾਂਜੀ,
Thank you ਜੀ, ਬਹੁਤ Thank you, ਮਿਹਰਬਾਨੀ ਤੁਹਾਡੀ, ਤੁਸੀਂ ਰੁਕੇ ਭਾਜੀ।
ਬੜੀ ਮਿਹਰਬਾਨੀ ਭਾਜੀ ਤੁਹਾਡੀ। ਹਾਂਜੀ, ਤੁਹਾਡੀ ਫੋਟੋ।
ਤੇ
ਅੱਛਾ ਜੀ,
ਆ ਜਾਓ ਇੱਧਰ ਆ ਜਾਓ। ਠੀਕ ਆ ਭਾਜੀ,
ਧੰਨਵਾਦ ਜੀ।
ਤਾਂ ਕੱਲ੍ਹ ਨੂੰ ਭਜਨ ਆ ਰਿਹਾ ਭਾਜੀ ਸੋਨੂ ਸੈਣੀ ਭਾਜੀ ਦਾ, ਤੇ ਸੀਨੇ ਨਾਲ ਲਾਇਆ ਪੌਣਾ ਹਰੀ ਨੇ, ਉਹ 'ਚ ਤੁਹਾਡੇ ਭਰਾ ਦਾ ਵੀ ਛੋਟਾ ਜਿਹਾ ਐਕਟ ਆ।
ਹਾਂ ਹਾਂਜੀ, ਸੋਨੂ ਭਾਜੀ ਦਾ। ਹਾਂਜੀ ਹਾਂਜੀ, ਅੱਛਾ ਜੀ, ਬਹੁਤ ਵਧਾਈਆਂ ਤੁਹਾਨੂੰ ਬਾਬਾ ਜੀ।
ਤੇ thank you. ਭਰਾ ਆ ਸਾਡਾ ਬਹੁਤ ਪਿਆਰਾ ਸੋਨੂ ਭਾਜੀ ਨਾਲ, ਉਹਨਾਂ ਦੇ ਫਾਦਰ ਸਾਹਿਬ ਸੁੱਖਾ ਬਾਬਾ ਜੀ ਬਹੁਤ ਪਿਆਰਾ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਭਾਈ ਦੀ ਐਸੀ ਕਿਰਪਾ, ਚਿਹਰੇ ਦਾ ਨੂਰ ਹੀ ਵੱਖਰਾ,
ਪਿੱਛੇ ਆਏ ਸੀਗੇ
ਅਰੇ ਕਿਆ ਬਾਤ
ਇੱਕ ਸਮਾਈਲ ਹਰ ਟਾਈਮ ਚਿਹਰੇ ਦੇ ਉੱਤੇ ਰਹਿਣੀ।
ਉਹ ਕਈ ਵੇਲੇ ਨਾ ਜਦੋਂ ਭਜਨ ਗਾਉਂਦੇ ਗਾਉਂਦੇ ਮੱਠਾ ਮੱਠਾ ਜਿਹਾ ਲਾਈਨਾਂ ਬੋਲਦੇ ਨਾ, ਉਹ ਚੀਜ਼ ਚੀਰ ਕੇ ਰੱਖ ਦਿੰਦੇ ਆ,
ਆ
ਭਾਜੀ ਸੰਗਤ ਹੋਰ ਆ।
ਠੀਕ ਹੈ।
ਪੋਲੇ ਪੋਲੇ ਪੋਲੇ
ਹਾਂ ਪੋਲੇ ਪੋਲੇ ਕੋਈ, ਠੀਕ ਹੈ ਨਾ, ਉਹ
ਜੈ ਬਾਬੇ ਦੀ
ਜੈ ਬਾਬਾ ਜੀ।
ਚੀਜ਼।
ਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਭਾਜੀ?
ਲੁਧਿਆਣਾ ਜੀ।
ਅਰੇ ਦੇਖ ਲੁਧਿਆਣੇ ਵਾਲੀਆਂ ਸੰਗਤਾਂ ਹੋਰ ਆ ਗਈਆਂ।
ਲੁਧਿਆਣੇ ਵਾਲਾ ਘੇਰਾ ਵਾਲਿਆ ਅੱਜ।
ਗੱਡੀ ਦੇਖੀ
ਮੈਂ ਖੜੇ ਤੁਹਾਨੂੰ ਪਹਿਚਾਣ ਲਿਆ।
ਅੱਛਾ,
ਅੱਜ ਮੈਂ ਕੁੜਤੇ ਵੀ ਇੱਕੋ ਜਿਹੇ ਪਾਇਆ ਵਾ ਸਭ।
ਸੇਮ ਹੋ ਗਏ।
ਹੋਰ ਸੁਣਾਓ,
ਵਧੀਆ, ਤੁਸੀਂ ਸੁਣਾਓ?
ਕਿਰਪਾ ਉਹਦੀ, ਉੜੇ ਫਿਰਦੇ ਉਹਦੇ ਨਾਲ।
ਵਧੀਆ ਜੀ, ਵਧੀਆ। ਉੱਡਣਾ ਚਾਹੀਦਾ ਬਾਬੇ ਦੀ ਕਿਰਪਾ ਨਾਲ। ਉਹ ਦੇਖਿਆ ਮੈਂ ਕਿਹਾ ਭਾਈ ਖੜੇ ਹੋਏ ਨੇ ਨਾਲ।
ਹੋਰ ਵੀ ਰਿਹਾ
ਵਧੀਆ।
ਮੈਂ ਦੇਖ ਕੇ ਜਦੇ ਮੈਂ
ਕਰ ਲਓ ਬੰਦ।
ਠੀਕ ਹੈ ਭਾਜੀ, ਇਜਾਜ਼ਤ ਦਿਓ।
ਠੀਕ ਹੈ ਭਾਜੀ, ਜੈ ਬਾਬਾ ਜੀ, ਜੈ ਬਾਬਾ ਦੀ, ਬਹੁਤ ਮਿਹਰਬਾਨੀ, ਜੈ ਬਾਬਾ ਜੀ।
ਆ thank you ਜੀ, thank you. ਮੈਂ ਜੈ ਬਾਬੇ ਦੀ ਜੀ, ਜੈ ਬਾਬੇ ਦੀ। ਕੋਈ ਨਹੀਂ ਭਾਜੀ, ਇਨਬਾਕਸ ਵਿੱਚ ਮੈਨੂੰ ਪਾ ਦਿਓ।
ਜਾਏ ਦਰਸ਼ਨ ਕਰੇ।
ਜਾਂਦੇ ਪਏ ਆ ਇੱਥੋਂ, ਮੈਂ ਨਾਲੇ ਮੋੜ ਲਿਆ ਵਾਪਸ।
ਹਾਂ ਠੀਕ ਹੈ, ਠੀਕ ਹੈ ਭਾਜੀ, ਠੀਕ ਹੈ।
ਠੀਕ ਹੈ ਜੀ, ਜੈ।
ਹੋਰ ਕੀ ਕਾਰੋਬਾਰ?
ਇਹ ਬਹੁਤ ਵਧੀਆ ਡੇਲੀ ਦਾ।
ਬਿਜਲੀ ਦਾ। ਤੁਸੀਂ ਵੀਰ ਜੀ ਪੜ੍ਹਦੇ ਕਿਹੜੀ ਕਲਾਸ ਚ?
ਮੈਂ ਪੜ੍ਹਦਾ ਜੀ। BA।
Sorry, BA first year.
BA first year. ਹਾਂਜੀ।
ਚਲੋ ਬਹੁਤ ਵਧੀਆ। ਔਰ ਵੀਡੀਓ ਵਧੀਆ ਹੁੰਦੀ ਹੈ?
ਹਾਂ ਜੀ, ਤਦੇ ਤਾਂ ਆਪਾਂ ਦੇਖ ਕੇ ਪਹਿਚਾਣ ਲਿਆ ਮੈਂ ਜਦੇ ਹੀ, ਉਹ ਤਾਂ ਨਾਲੇ ਉੱਤੇ ਘੁਮਾਤਾ।
ਹਾਂ, Thank you Veera, thank you. ਇਹ ਪਿਆਰ ਆ। ਮੈਂ ਭਾਜੀ ਉਹਨਾਂ ਨਾਲ ਵੀ ਗੱਲ ਕਰਦਾ ਸੀ, ਅਸੀਂ ਇੱਥੇ ਖੜੇ ਹੋਏ ਸੀ 5 ਮਿੰਟ ਲਈ ਤਾਂ ਭਾਜੀ ਉਹਨੀ ਦੇਖ ਕੇ ਗੱਡੀ ਨਾ ਤੇ ਉਹ ਬਾਈਕ ਤੋਂ ਆਪਣੀ ਗੱਡੀ ਘੁਮਾ ਲਈ ਇੱਧਰ ਨੂੰ ਨਾ।
ਇਹ ਤਾਂ ਹੈ ਹੀ ਹੈ। ਹਾਂਜੀ, ਗੱਡੀ ਘੁਮਾ ਲਈ।
ਤੇ ਆਹ ਜਿਹੜਾ ਪਿਆਰ ਆ ਨਾ, ਮੈਂ ਕਹਿੰਦਾ ਹਟਿਆ ਅੱਗੇ ਵੀ, ਇਹ ਪਿਆਰ ਨਹੀਂ ਲੱਭਦਾ ਭਾਜੀ, ਇਹ ਤਾਂ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਭਾਜੀ।
ਇਹ ਤਾਂ ਹੈ ਹੀ ਹੈ ਜੀ, ਇਹ ਤਾਂ ਹੈ ਹੀ ਹੈ। ਹੁਣ ਤੁਹਾਡਾ ਹੋਰ ਜੀ, ਬਸ ਤੁਸੀਂ ਸੁਣਾਓ ਜੀ।
ਕੀ ਸੇਵਾ ਕਰੀਏ ਤੁਹਾਡੀ ਹੋਰ? ਦਰਸ਼ਨ ਹੋ ਗਏ ਭਾਜੀ, ਦਰਸ਼ਨ ਮੇਲੇ ਹੋਈ ਜਾਣੇ, ਇਹ ਬਹੁਤ ਹੈ ਹਨਾ।
ਹੋਰ ਕੀ। ਹਾਂਜੀ,
ਸਾਡੀ ਤਾਂ ਰੂਹ ਦੀ ਖੁਰਾਕ ਹੀ ਇਹ ਆ ਭਾਜੀ, ਹਨਾ।
ਇਹ ਤਾਂ ਹੈ ਹੀ ਹੈ ਜੀ।
ਤੇ ਕਰਿਓ ਸਪੋਰਟ। ਇਹ ਸੋਨੂ ਭਾਜੀ ਦਾ ਕੱਲ ਆ ਰਿਹਾ ਭਜਨ ਆ ਰਿਹਾ ਹੈ, ਸੀਨੇ ਨਾਲ ਲਾਇਆ ਪੌਣਾ ਹਰੀ ਨੇ, ਤੇ ਉਹ ਵੀ ਦੇਖਿਓ।
ਹਾਂਜੀ ਹਾਂ, ਠੀਕ ਹੈ ਜੀ,
ਸੋਨੂ ਸੈਣੀ ਜੀ ਬਹੁਤ ਰੀਅਲ ਸਟੋਰੀ ਤੇ ਆ ਉਹ ਆਧਾਰਿਤ, ਤੇ ਉਹ 'ਚ ਇੱਕ ਪੂਰੀ ਸਟੋਰੀ ਕ੍ਰੀਏਟ ਕੀਤੀ ਹੈ, ਉਹ ਦੇਖਿਓ।
ਸਹੀ ਹੈ ਜੀ।
ਕੱਲ ਸਵੇਰੇ 7 ਵਜੇ ਆ ਜਾਣਾ। ਉਹ ਜੇ ਤੁਹਾਡੇ ਭਰਾ ਦਾ ਵੀ ਛੋਟਾ ਜਿਹਾ ਐਕਟ ਹੈਗਾ ਆ, ਦੇਖਿਓ ਨਾ।
ਓਕੇ, ਕੋਈ ਨਹੀਂ ਜੀ, ਜ਼ਰੂਰ।
ਹਾਂ,
ਤਦੇ ਆਪਾਂ ਦੇਖਣ ਵਾਲੇ ਤਾਂ ਮੋੜ ਲਿਆ ਤਾਂ ਮੈਂ ਕਿਹਾ ਭਾਈ ਖੜੇ ਤੇ ਲੱਗਦੇ ਉਹੀ ਨੇ।
ਚਲੋ ਠੀਕ ਹੈ ਜੀ, ਠੀਕ ਹੈ, ਜੈ ਬਾਬਾ, ਜੈ ਬਾਬਾ।
ਚਲੋ ਚੰਗਾ ਜੀ, ਜੈ ਬਾਬਾ।